ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਬਣਾ ਰਹੇ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾਪੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਹੈਗੀ ਚੌਥੇ ਸੂਏ ਸੁਣਾ ਤੇ 4 ਤਰੀਕ ਨੂੰ ਇਹ ਤਕਰੀਬਨ ਦਿਨ ਪੂਰੇ ਆ ਤਕਰੀਬਨ ਹਫਤਾ ਲੈਂਦੀ ਆ ਮੈਂ ਇਹਦਾ ਵੀ ਉੱਪਰ ਵੀ ਦਿਨ ਲਿਆ ਸਕਦੀ ਹੈਗੀ ਤੇ ਚੰਗੇ ਦੁੱਧ ਵਾਲੀ ਹੈਗੀ ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਅਦੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਵਾਂਗੇ ਤੇ ਜੋ ਮੁੱਲ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਐਂਡ ਤੱਕ ਜੁੜੇ ਰਹੋ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ। ਹਾਂ ਜੀ ਸੀਗਾ ਯਾਰ। ਠੀਕ ਹੈ। ਭਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਕੀ ਡਿਟੇਲ ਹੈ ਦੀ ਕਿਹੜੇ ਸੂਏ ਸੁਣਾਏ ਨੇ? ਚੌਥੇ ਸੂਏ ਸੁਣਾ। ਚੌਥੇ ਸੂਏ ਸੁਣਾ। ਠੀਕ ਹੈ ਕਿੰਨੇ ਕਿ ਦਿਨ ਕੱਢਦੀ ਹੈਗੀ? ਜੀ ਲੈ ਜੀ 6 ਸੱਤ ਦਾ ਲੈ ਜੂਗੀ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ? 4 ਤਰੀਕ ਨੂੰ ਹੋ ਗਏ। 4 ਤਰੀਕ ਨੂੰ। ਮਤਲਬ ਹਫਤੇ ਕੰਮ ਹੀ ਪਿਆ ਹੈ ਨਾ। 28 ਦਾ ਮਹੀਨਾ ਹੋ ਸੰਗੀਤ ਆ। ਤੇ ਬਾਕੀ ਕੋਈ ਪਤਾ ਨਹੀਂ ਹੁੰਦਾ ਪਰ ਜੇ ਵੱਧ ਵੀ ਲਿਆ ਸਕਦਾ ਹੈ ਨਾ। 10000 ਕਰੋੜ ਘੱਟ ਗਈ ਆ। ਠੀਕ ਆ ਤੇ ਸੂਆ ਕਿਹੜਾ ਸੋਣਾ ਨੇ ਸੂਆ ਚੌਥਾ ਚੌਥਾ ਸੂਆ ਇਸ ਵਾਰ ਦੋਣਾ ਠੀਕ ਆ ਤੇ ਦੁੱਧ ਦੀ ਕੀਮਤ ਹੈ ਤਾਂ ਦੁੱਧ 16 ਕਿਲੋ ਤੋਂ ਨੇ 16 ਕਿਲੋ ਠੀਕ ਆ ਤੇ ਇਸ ਵਾਰ ਫਿਰ ਉਹਨਾਂ ਤਾਂ ਕੱਢੂਗੇ ਹਨਾ ਹਾਂ ਹਾਂ ਵੱਧ ਵੱਧ ਕਿ ਵੱਧ ਈ ਉਮੀਦ ਆ ਗਈ ਵੱਧ ਹੈਗੀ ਰਾਜੀ 4 5 ਠੀਕ ਆ ਵੀ ਯਾਨੀ 16 ਆਪਾਂ ਚੋਇਆਗਾ ਤੇ ਵੀ ਯਾਨੀ ਉਮੀਦ ਵੱਧਦੀ ਆ ਹਨਾ ਠੀਕ ਆ ਤੇ ਆਪਾਂ ਮੁੱਲ ਕਿੰਨਾ ਰੱਖਦੇ ਆ ਬਹੁਤ 45 ਦੇ ਦਾਂਗੇ ਇੱਕ ਬੰਦਾ ਵਾਲੀ ਠੀਕ ਆ ਬਾਕੀ ਹੋ ਜੂ ਮੌਕੇ ਦੇ ਆ ਨਾ ਠੀਕ ਆ ਤੇ ਉਹ ਕਿਵੇਂ ਆ ਥੱਲੇ ਥੱਲੇ ਦੀ ਸਾਫ ਆ ਬੁਰੀ ਠੀਕ ਆ ਤਾਂ ਵੀ ਕੋਈ ਹੋ ਨਹੀਂ ਆ ਨਾ ਠੀਕ ਆ ਆਓ ਤਸੱਲੀ ਕਰਕੇ ਆ ਨਾ ਠੀਕ ਆ ਤੇ ਖੋਲ ਲਿਆ ਕਰੀ ਤਾਂ ਗੇੜਾ ਦਵਾ ਦੇ ਲੋ ਜੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਲੈਤੀ ਆਗੀ ਤੇ 16 17 18 ਉਮੀਦ ਹੈਗੀ ਇਹਦੇ ਤੋਂ ਕੱਦ-ਕਾਠ ਚੰਗੇ ਦੇ ਵਿੱਚ ਆ ਗਈ ਤੇ ਢਾਂਚੇ ਦੀ ਖੁੱਲੀ ਡੋਲੀ ਆ ਚੜਾਈ ਬਹੁਤ ਆ ਬੈਕ ਸਾਈਡ ਤੋਂ ਹਜੇ ਕੱਚੀ ਆ ਥਾਂ ਲੇਵੇ ਦੀ ਸਾਫ਼ ਆ ਗਈ ਪੂਰੀ ਥਾਣਾ ਦੇ ਵਿੱਚ ਵਿੱਥੀ ਥਾਣਾ ਦਾ ਸਾਈਜ਼ ਬਹੁਤ ਵਧੀਆ ਹੈਗਾ ਇਹ ਬੈਕ ਸਾਈਡ ਤੋਂ ਤੁਸੀਂ ਪੱਟਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਚੌੜੀ ਬਹੁਤ ਆ ਗਈ ਥਾਣਾ 'ਚ ਵਿੱਥੀ ਵੀ ਬਹੁਤ ਆ ਅਟਰ ਬਣਾਉਣਾ ਸਟਾਰਟ ਕਰਤਾ ਇਹਨੇ 17 18 ਲੀਟਰ ਦੀ ਉਮੀਦ ਹੈ ਤੇ ਤੋਂ ਬਾਕੀ ਕੱਦ-ਕਾਢ ਵੀ ਚੰਗੇ ਦੇ ਵਿੱਚ ਐ ਤੇ ਅੰਗਾਂ ਪੈਰਾਂ ਦੀ ਵੀ ਖੁੱਲੀ ਡੁੱਲੀ ਹੈਗੀ ਆਰਡਰ ਤੁਸੀਂ ਇਧਰੋਂ ਵੀ ਦੇਖ ਸਕਦੇ ਹਫਤਾ ਅਜੇ ਦਾ ਪਿਆ ਹੈਗਾ ਤੇ ਬਾਕੀ ਕੋਸ਼ਿਸ਼ ਦੇ ਉੱਤੇ ਵੀ ਲਿਆ ਸਕਦੀ ਹੈਗੀ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਚੜਾਈ ਦੇ ਵਿੱਚ ਆਰਡਰ ਤਿਆਰ ਕਰਨਾ ਹੈ ਨੇ ਤੇ ਬੰਦ ਹਵਾਨੇ ਦੇ ਵਿੱਚ ਮੈਂ ਇਹਦਾ ਵੀ ਰਹੂਗੀ ਫਿਕਸਡ ਰਹੂਗੀ ਦਿਖਾਵੇ ਵਾਲਾ ਨਹੀਂ ਕਰਦੀ ਤੇ ਚੰਗੇ ਦੁੱਧ ਦੀ ਮੀਤ ਦੱਸਿਆ ਬਾਈ ਨੇ ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ ਜਿਹਨੂੰ ਵੀ ਪਸੰਦ ਆਉਂਦੀ ਹੈ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਇਹ ਮੱਝ ਸਾਫ਼ ਸੁਥਰੀ ਆ ਸਾਰੇ ਪੱਖਾਂ ਤੋਂ ਹੀ। ਕੋਲੇ ਡੁੱਲੇ ਢਾਂਚੇ ਦੀ ਆ ਸਭੀ ਬਲੀ ਵੀ ਚੰਗੀ ਆਗੀ। ਤੇ ਮਿਲਕ ਵੇਨ ਵੀ ਚੰਗੀ ਆਉਂਦੀ ਆਗੀ। ਥਾਣਾ ਦਾ ਸਾਇ ਤੁਹਾਨੂੰ ਬਫੇਰ ਦਿਖਾ ਦਿੰਨੇ ਬਹੁਤ ਵਧੀਆ। ਥਾਣਾ ਦੇ ਵਿੱਚ ਵਿੱਥੀ ਵੀ ਬਹੁਤ ਵਧੀਆ ਆਗੀ। ਤੇ ਬਾਕੀ ਠੰਡੀ ਸੀਲ ਆ ਤੇ ਕੋਈ ਜਿਵੇਂ ਹੁਣ ਮੈਂ ਉਪਰਾਏ ਨੇ ਕੋਈ ਉਪਰਾ ਨਹੀਂ ਕਰਿਆ ਇਸ ਤਰ੍ਹਾਂ ਤੇ ਪਹਿਲਾਂ ਵੀ ਇਹ ਜੁਗਾਲੀ ਕਰੀ ਜਾਂਦੀ ਸੀਗੀ ਤੇ ਹੁਣ ਵੀ ਇਹ ਪੱਠੇ ਖਾਣ ਲੱਗ ਗਈ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਦੁਬਾਰੇ ਫੇਰ ਤਿਆਰੀ ਇਹਦੀ। ਅਜੇ ਕੱਚੀ ਹੈ। ਬਾਕੀ ਆਪ ਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਸ ਨੰਬਰ ਤੇ ਗੱਲਬਾਤ ਕਰਕੇ ਤੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ